ਤਾਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਜਿਹਨਾਂ ਵੱਲੋਂ ਬੀਤੇ ਦਿਨ ਕੋਲੰਬੀਆ ਤੋਂ ਇੱਕ ਵੀਡੀਓ ਜਿਸ ਵਿੱਚ ਕੁਝ ਪੰਜਾਬੀ ਮੁੰਡਿਆਂ ਨੂੰ ਉੱਥੇ ਡੋਂਕਰਾਂ ਵੱਲੋਂ ਅਗਵਾ ਕਰਕੇ ਫਿਰੌਤੀ ਮੰਗੀ ਜਾ ਰਹੀ ਸੀ ਉਸ ਦੇ ਤੁਰੰਤ ਕਾਰਵਾਈ ਕੀਤੀ ਤੇ ਸੱਤ ਪੰਜਾਬੀ ਮੁੰਡਿਆਂ ਨੂੰ ਛੁਡਵਾਇਆ ਗਿਆ ਮੰਤਰੀ ਢਾਲੀਵਾਲ ਦਾ ਕਹਿਣਾ ਹੈ ਕਿ ਵੀਡੀਓ ਮਿਲਣ ਤੋਂ ਬਾਅਦ ਉਹਨਾਂ ਤੁਰੰਤ ਹੀ ਇਸ ਮਾਮਲੇ ਦੇ ਵਿੱਚ ਵਿਦੇਸ਼ ਵਿਭਾਗ ਰਾਹੀਂ ਕੋਲੰਬੀਆ ਦੇ ਦੂਤ ਘਰਦ ਨਾਲ ਸੰਪਰਕ ਕੀਤਾ ਤੇ ਜਿਨ੍ਹਾਂ ਨੇ ਕੁਝ ਹੀ ਘੰਟਿਆਂ 'ਚ ਕਾਰਵਾਈ ਕਰਦੇ ਹੁੰਤ ਮੁੰਡਿਆਂ ਦਾ ਨਾਲ ਰਾਬਤਾ ਕੀਤਾ ਜਿਸ ਦਾ ਸਿੱਟਾ ਇਹ ਨਿਕਲੇ ਕਿ ਦੋ ਪੰਜਾਬੀ ਮੁੰਡੇ ਕੋਲੰਬੀਆ ਤੋਂ ਵਾਪਸ ਦਿੱਲੀ ਪਹੁੰਚ ਚੁੱਕੇ ਨੇ ਜ ਬਾਕੀ ਪੰਜ ਮੁੰਡੇ ਕੋਲੰਬੀਆ ਦੂਤ ਘਰ ਦੇ ਸੰਪਰਕ ਦੇ ਵਿੱਚ ਨੇ ਤੇ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਉਹ ਵੀ ਭਾਰਤ ਆ ਜਾਣਗੇ ਤਾਂ ਮੰਤਰੀ ਤਾਲੀਵਾਲ ਨੇ ਮਾਪਿਆਂ ਨੂੰ ਅਪੀਲ ਕੀਤੀ ਕਿ ਬੱਚਿਆਂ ਨੂੰ ਗਲਤ ਤਰੀਕੇ ਨਾਲ ਹੀ ਵਿਦੇਸ਼ ਨਾ ਭੇਜੋ ਇਹ ਰਸਤੇ ਬੜੇ ਮਹਿੰਗੇ ਪੈਂਦੇ ਨੇ ਬੜੇ ਖਤਰਿਆ ਵਾਲੇ ਨੇ ਤੇ ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਮਾਪਿਆਂ ਨੂੰ ਵਿਦੇਸ਼ਾਂ ਪਿੱਛੇ ਬਲੈਕਮੇਲ ਨਾ ਕਰਨ ਇੱਥੇ ਕੋਈ ਕਾਰੋਬਾਰ ਕਰਕੇ ਵਧੀਆ ਰੋਟੀ ਕਮਾ ਲੈਣ ਮੈਂਸੀ ਨਾਲ ਗੱਲ ਕਰਕੇ ਸਾਡੀ ਇੱਥੋਂ ਜਾਨ ਬਚਾਈ ਜਾਵੇ ਜੀ ਸਾਡੀ ਇੱਥੇ ਜਾਨ ਨੂੰ ਖਤਰਾ ਹੈ ਜੀ ਸਾਨੂੰ ਵੀ ਮਦਦ ਕੀਤੀ ਜਾਵੇ ਜੀ ਕਲੰਬੀਆ ਕਪੂਰਗੰਨਾ ਚ ਫਸੇ ਪਏ ਆ ਸਾਡੀ ਮਦਦ ਕੀਤੀ ਜਾਵੇ ਚਾਨੂੰ ਜਲਦੀ ਜਲਦੀ ਉਖੜਾਇਆ ਜਾਵੇ ਇੰਡੀਅਨ ਤਾਜ ਮਹਿਲ ਰੈਸਟੋਰੈਂਟ ਐਕਵਾਡੋਰ ਨਿੰਦਰ ਰੀਜੇ ਕੇ ਸਾਡੀ ਰਿਕਵੈਸਟ ਹੈ ਸਾਡੀ ਮਦਦ ਕੀਤੀ ਜਾਵੇ ਇਹ ਸਾਡੀ ਵੀਡੀਓ ਇੰਡੀਆ ਐਮਬੈਸੀ ਤੱਕ ਪਹੁੰਚਾਈ ਜਾਵੇ ਤੇ ਸਾਡੀ ਮਦਦ ਕੀਤੀ ਜਾਵੇ ਅਸੀਂ ਕਲੰਬੀਆ ਵਿੱਚ ਕਪੂਰ ਘਾਣਾ ਵਿੱਚ ਫਸੇ ਰਹੇ ਹਾਂ ਅਸੀਂ ਨਿੰਦਰ ਸਾਡੀ ਮਦਦ ਕੀਤੀ ਜਾਵੇ ਸਾਡਾ ਨਾਲ ਬਹੁਤ ਧੱਕਾ ਹੋ ਰਿਹਾ ਹੈ ਇੰਡੀਅਨ ਇਮੀਗ੍ਰੇਸ਼ਨ ਅਗੇ ਸਾਡੀ ਰਿਕਵੈਸਟ ਹੈ ਸਾਡੀ ਮਦਦ ਕੀਤੀ ਜਾਵੇ ਅਸੀਂ ਨਿੰਦਰ ਰੀਜੇ ਕੋ ਥਰੂ ਰਿਕਵੈਸਟ ਮੰਗ ਰਹੇ ਹਾਂ ਦਿਨ ਲਾ ਕੇ ਹੁਣੇ ਲਾਈਵ ਹੋਏ ਸੀ ਤੁਸੀਂ ਕੀ ਕਹਿਣਾ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਦੋ ਦਿਨ ਪਹਿਲਾਂ ਮੈਨੂੰ ਮੈਸੇਜ ਆਇਆ ਉਹਦੇ ਇੱਕ ਵੀਡੀਓ ਆਈ ਕਿ ਸਾਡੇ 7 ਭਾਰਤੀ ਜਿਹੜੇ ਕਲੰਬੋ ਦੇ ਵਿੱਚ ਫਸ ਗਏ ਉਹ ਗੈਰ ਕਾਨੂੰਨੀ ਢੰਗ ਦੇ ਨਾਲ ਮਿਲਕਾ ਜਾ ਰਹੇ ਸੀ ਕਿ ਡੌਕੀ ਆ ਲੈਣੇ ਉਹਨਾਂ ਨੂੰ ਉਗਵਾ ਕਰ ਲਿਆ ਸੀਗਾ ਚਮੀਆਂ ਘੰਟਿਆਂ ਦੇ ਵਿੱਚ ਉੱਥੇ ਕਲੰਬੋ ਦੇ ਵਿੱਚ ਆਪਣੇ ਐਮਬੈਸੀ ਦੇ ਨਾਲ ਵਿਦੇਸ਼ ਮੰਤਲਏ ਦੇ ਨਾਲ ਸੰਪਰਕ ਸੱਦਿਆ ਗੱਲ ਕੀਤੀ ਦੋ ਤੇ ਉਹਨਾਂ ਚੋਂ ਕੱਲ ਸਵੇਰੇ ਦਿੱਲੀ ਪਹੁੰਚ ਗਏ ਬਾਕੀ 5 ਜਿਹੜੇ ਉਹ ਸਾਰੇ ਦੇ ਸਾਰੇ ਆਪਣੀ ਭਾਰਤੀ ਐਮਬੈਸੀ ਦੇ ਸੰਬੰਧ ਦੇ ਵਿੱਚ ਨੇ ਉਹ ਪੰਜ ਵੀ ਮੈਨੂੰ ਲੱਗਦਾ ਕਿ ਦੋ ਦੋ ਜਾਂ ਤਿੰਨ ਦਿਨ ਦੇ ਵਿੱਚ ਵਿੱਚ ਉਹ ਦਿੱਲੀ ਪਹੁੰਚ ਜਾਣਗੇ ਅਸੀਂ ਕਾਰਵਾਈ ਕਰਦੇ ਦਿੰਦੇ ਅਸੀਂ ਪੈਦਵਾਈ ਕਰਦੇ ਦਿੰਦੇ ਆਪਣੇ ਬੱਚਿਆਂ ਨੂੰ ਬਚਾਉ ਲਈ ਪਰ ਮੈਂ ਤੁਹਾਡੇ ਦਾ ਹੀ ਪੰਜਾਬੀਆਂ ਦੇ ਗਾੜੀ ਹੱਥ ਜੋੜਨਾ ਚਾਹੁੰਦਾ ਕਿ ਯਾਰ ਗੈਰ ਕਾਨੂੰਨੀ ਢੰਗ ਦੇ ਨਾਲ ਆਪਣੇ ਬੱਚਿਆਂ ਨੂੰ ਆਪਣੇ ਧੀਆਂ ਪੁੱਤਾਂ ਨੂੰ ਜਿਹੜਾ ਬਿਲਕੁਲ ਇਹ ਜਿਹੜੇ ਡੌਂਕੀਆ ਲਵਾਉਂਦੇ ਆ ਜਿਹੜੇ ਸਮੁੰਦਰ ਪਾਰ ਤੋਂ ਆਉਂਦੇ ਆ ਜਿਹੜੇ ਬਾਰਡਰ ਪਾਸ ਤੋਂ ਆਉਂਦੇ ਆ ਆਪਣੇ ਬੱਚਿਆਂ ਨੂੰ ਨਾ ਭੇਜੋ ਯਾਰ ਬੜਾ ਰਿਸਕ ਆ ਬੜੇ ਔਖੇ ਬੱਚੇ ਬਚਾਏ ਆ ਔਰ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਇਹ ਖੁਸ਼ੀ ਜਲ ਕਰਨੀ ਚਾਹੁੰਦਾ ਕਿ ਸਾਡੇ ਪੰਜਾਬੀ ਪੰਜ ਪੰਜਾਬੀ ਬੱਚੇ ਜਿਹੜੇ ਫਸੇ ਗਏ ਆ ਦੋ ਪਹਿਲਾਂ ਆ ਗਏ ਆ ਪੰਜ ਜਿਹੜੇ ਆ ਦੋ ਤਿੰਨ ਦਿਨ ਦੇ ਵਿੱਚ ਜਿਹੜੇ ਉਹ ਆ ਜਾਣਗੇ ਸੋ ਮੈਂ ਇਹ ਤੁਹਾਡੇ ਨਾਲ ਸਾਰਿਆਂ ਨਾਲ ਖੁਸ਼ੀ ਜਿਹੜੀ ਸਾਂਝੀ ਕਰਦਾ ਵੱਡੀ ਗੰਦੀ ਨੌਜਵਾਨ ਡਿਪੋਰਟ ਕੀਤਾ ਤੁਸੀਂ ਜੈਂਟਾ ਦੇ ਕਾਰਵਾਈ ਵੀ ਕੀਤੀ ਪਰ ਅੱਜ ਵੀ ਲੋਕ ਕਿਤੇ ਨਾ ਕਿਤੇ ਡੰਕੀ ਲਾ ਕੇ ਜਾ ਰਹੇ ਆ ਮੈਂ ਸਾਰਿਆਂ ਨੂੰ ਵੇਖੋ ਅਸੀਂ ਤਾਂ ਕਾਹਲੀ ਦੇ ਕੱਲ ਬਸੋ ਮਹਾਲੀ ਦੇ ਵਿੱਚ ਬਹੁਤ ਵੱਡੀ ਹਿੰਗ ਕਾਰਵਾਈ ਕੀਤੀ ਅਸੀਂ ਤਾਂ ਰੋਜ਼ ਕਰਦੇ ਸਾਡੀ ਪੁਲਿਸ ਰੋਜ਼ ਕਰਦੀ ਹੈ ਜੈਂਟਾ ਦੇ ਖਿਲਾਫ ਪਰ ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਆਪਾਂ ਨਾ ਗਲਤ ਕੰਮ ਕਰੀਏ ਅਸੀਂ ਤਾਂ ਆਪਣਾ ਕੰਮ ਕਰ ਰਹੇ ਹਾਂ ਸਰਕਾਰ ਆਪਣਾ ਕੰਮ ਕਰ ਰਹੀ ਹੈ ਪਰ ਲੋਕਾਂ ਨੂੰ ਬੇਨਤੀ ਹੈ ਕਿ ਯਾਰ ਉਹ ਇਹ ਗਲਤ ਕੰਮ ਨਾ ਕਰਨ ਗੈਰ ਕਾਨੂੰਨੀ ਢੰਗ ਨਾਲ ਬਾਹਰ ਜਾਣਾ ਬੇहद ਖਤਰਨਾਕ ਆ ਕੱਲਾ ਅਮਰੀਕਾ ਨਹੀਂ ਕੈਨੇਡਾ ਜੋਲ ਜਿੱਥੇ ਵੀ ਤੁਸੀਂ ਜਾਂਦੇ ਹੋ ਲੀਗਲ ਜਾਓ ਜਾਓ ਜੂਲ ਜਾਓ ਜੇ ਤੁਸੀਂ ਜਾਣਦੇ ਪੜ੍ਹ ਲਿਖ ਕੇ ਜਾਓ ਚੰਗੇ ਢੰਗ ਨਾਲ ਜਾਓ ਪਰ ਗੈਰ ਕਾਨੂੰਨੀ ਢੰਗ ਨਾਲ ਜਾਓਗੇ ਤੇ ਜੇਲਾ ਵਿੱਚ ਫਸ ਜਾਓਗੇ ਬਸ ਮੈਂ ਹੀ ਬੇ